ਪੀਪਿਆਂ ਦੇ ਪੀਪੇ, ਗੇਲਣਾਂ ਦੇ ਗੇਲਣਾਂ ਅੰਬਾਨੀਆਂ ਅਡਾਨੀਆਂ ਦਾ ਰਿਫਾਇੰਡ ਆ ਜਿਹੜਾ ਆਪਾਂ ਖਾ ਜਾਂਦੇ ਹਾਂ, ਪਰ ਡਾਕਟਰ ਦੀ ਸਲਾਹ ਹੈਗੀ ਹੈ ਵੀ ਰਿਫਾਇੰਡ ਆ ਜਿਹੜਾ ਉਹ ਕਦੇ ਵੀ ਨਾ ਖਾਓ। ਬਿਨਾਂ ਰਿਫਾਇੰਡ, ਬਿਨਾਂ ਤੇਲ ਤੋਂ ਅੱਜ ਆਪਾਂ ਤੜਕਾ ਲਾਵਾਂਗੇ। ਸਭ ਤੋਂ ਪਹਿਲਾਂ ਕੜਾਹੀ ਨੂੰ ਗਰਮ ਕਰਨਾ ਤੇ ਜੀਰਾ ਪਾਉਣਾ। ਕੋਈ ਵੀ ਤੁਸੀਂ ਇਹਦੇ ਨਾਲ ਸਬਜ਼ੀ ਬਣਾ ਸਕਦੇ ਆ, ਖਿਚੜੀ ਬਣਾ ਸਕਦੇ ਆ, ਚਾਵਲ, ਪੁਲਾਓ, ਜੋ ਵੀ ਤੁਸੀਂ ਬਣਾਉਣਾ ਉਹ ਬਣਾ ਸਕਦੇ ਆ। ਟੇਸਟ ਦੇ ਵਿੱਚ ਆ ਜਿਹੜਾ ਜਮਾਂ ਵੀ ਕੋਈ ਫਰਕ ਨਹੀਂ ਆਏਗਾ, ਓਨਾ ਹੀ ਟੇਸਟ ਆਏਗਾ। ਹੁਣ ਇਹ ਮੇਰੇ ਕੋਲ ਹਰੀ ਮਿਰਚ ਸੀ ਕੱਟੀ ਹੋਈ, ਪਿਆਜ਼ ਤੇ ਟਮਾਟਰ ਆ ਜਿਹੜਾ ਉਹ ਆਪਾਂ ਪਾਵਾਂਗੇ। ਜੀਰਾ ਜਦੋਂ ਭੁੱਜ ਜੇ, ਖੁਸ਼ਬੂ ਜੀ ਥੋੜ੍ਹੀ ਆ ਜੇ, ਤਾਂ ਫਿਰ ਆਪਾਂ ਟਮਾਟਰ ਤੇ ਜਿਹੜਾ ਆਪਣਾ ਪਿਆਜ਼ ਕੱਟ ਕੇ ਰੱਖਿਆ ਹੋਇਆ ਇਹ ਆਪਾਂ ਪਾ ਲੈਣਾ। ਤੜਕਾ ਜਿਵੇਂ ਆਪਾਂ ਸਿੰਪਲ ਤੜਕਾ ਲਗਾਉਣੇ ਹੁੰਦੇ ਆ ਉਸ ਤਰ੍ਹਾਂ। ਅਤੇ ਇਹ ਜਿਹੜਾ ਆਪਣਾ ਪਿਆਜ਼ ਹੁੰਦਾ ਨਾ, ਇਹ ਖੁਦ ਹੀ ਜਿਹੜਾ ਪਾਣੀ ਆ ਉਹ ਛੱਡ ਦਿੰਦਾ। ਟਮਾਟਰ ਪਿਆਜ਼ ਦੇ ਵਿੱਚ ਪਾਣੀ ਹੁੰਦਾ ਅਤੇ ਉਹ ਜੀਰੇ ਨੂੰ ਵੀ ਲੱਗ ਜੂਗਾ, ਬਿਲਕੁਲ ਇੱਦਾਂ ਤੜਕੇ ਵਾਂਗੂ ਹੋ ਜਾਊਗਾ। ਇੱਦਾਂ ਪਾਣੀ ਛੱਡ ਦਿੰਦਾ, ਥੋੜ੍ਹੇ ਟਾਈਮ ਬਾਅਦ ਗਿੱਲਾ ਜਿਹਾ ਹੋ ਜਾਂਦਾ ਥੋੜ੍ਹਾ ਜਿਹਾ। ਜੇ ਤੁਹਾਨੂੰ ਲੱਗੇ ਵੀ ਤਾਂ ਥੋੜ੍ਹਾ ਜਿਹਾ ਪਾਣੀ ਵੀ ਤੁਸੀਂ ਐਡ ਆ ਜਿਹੜਾ ਕਰ ਸਕਦੇ ਆ। ਇਸ ਤੋਂ ਬਾਅਦ ਆ ਜਿਹੜਾ ਤੁਸੀਂ ਨਮਕ ਮਿਰਚ ਪਾਉਣਾ ਸਵਾਦ ਅਨੁਸਾਰ, ਅਤੇ ਹਲਦੀ ਹੈ ਜਿਹੜੀ ਉਹ ਜ਼ਰੂਰ ਪਾਇਆ ਕਰੋ। ਕਈ ਵਾਰੀ ਆਪਾਂ ਨੂੰ ਐਂ ਹੁੰਦਾ ਵੀ ਹਲਦੀ ਤੋਂ ਬਿਨਾਂ ਚੀਜ਼ ਬਣਾ ਲਈਏ, ਹਲਦੀ ਤਾਂ ਇੱਕ ਚੀਜ਼ ਆ ਜਿਹੜੀ ਕੰਮ ਦੀ ਹੈ, ਹੈ ਨਾ। ਤਾਂ ਇਹ ਜਦੋਂ ਪਾਣੀ ਜਿਹਾ ਇੱਦਾਂ ਥੋੜ੍ਹਾ ਛੱਡਦੇ ਤਾਂ ਤੁਸੀਂ ਹਲਦੀ, ਨਮਕ, ਮਿਰਚ ਆ ਜਿਹੜਾ ਉਹ ਪਾ ਲੈਣਾ। ਬਿਲਕੁਲ ਤੜਕਾ ਜਿਹੜਾ ਆਪਾਂ ਇਹ ਲਗਾ ਰਹੇ ਹਾਂ, ਇਹ ਆਪਾਂ ਡਾਈਟ ਲਈ ਨਾ ਖਿਚੜੀ ਬਣਾ ਰਹੇ ਹਾਂ। ਡਾਈਟ ਦੇ ਵਿੱਚ ਆਪਾਂ ਇਹਨੂੰ ਇਹ ਖਿਚੜੀ ਹੈ ਜਿਹੜੀ ਉਹ ਖਾ ਸਕਦੇ ਹਾਂ। ਕੋਈ ਵੀ ਇਹਦੇ ਵਿੱਚ ਤੇਲ ਜਾਂ ਰਿਫਾਇੰਡ ਦਾ ਆਪਾਂ ਯੂਜ਼ ਆ ਜਿਹੜਾ ਉਹ ਨਹੀਂ ਕਰਾਂਗੇ। ਜੇ ਆਪਣੇ ਕੋਲੇ ਘਰ ਦਾ ਦੇਸੀ ਘਿਓ ਆ ਤਾਂ ਉਹ ਆਪਾਂ ਚਮਚਾ ਜ਼ਰੂਰ ਪਾ ਲਿਆ ਕਰੋ, ਪਰ ਇਹ ਅੰਬਾਨੀਆਂ ਦਾ ਜਿਹੜਾ ਇਹ, ਕਿਉਂਕਿ ਇਹਦਾ ਕੋਈ ਵੀ ਟੇਸਟ ਨਹੀਂ, ਕੁਛ ਵੀ ਨਹੀਂ। ਰਿਫਾਇੰਡ ਆ ਜਿਹੜਾ ਉਹ ਕਦੇ ਵੀ ਨਾ ਪਾਓ। ਹੁਣ ਆਪਾਂ ਜਿਹੜਾ ਇਹਦੇ ਵਿੱਚ ਪਾਣੀ ਪਾਇਆ ਥੋੜ੍ਹਾ ਜਿਹਾ, ਅੱਧਾ ਅੱਧਾ ਗਿਲਾਸ ਆ ਜਿਹੜਾ ਤੁਸੀਂ ਪਾਣੀ ਦਾ ਪਾ ਲੈਣਾ, ਜਦੋਂ ਇੱਦਾਂ ਤੜਕਾ ਜਿਹੜਾ ਤੁਹਾਡਾ ਜਿਹੜਾ ਭੁੱਜਣਾ ਸ਼ੁਰੂ ਹੋ ਜੇ। ਅਤੇ ਹੁਣ ਆਪਾਂ ਇਹਨੂੰ ਪਾਣੀ ਦੇ ਵਿੱਚ ਹੀ ਜਿਹੜਾ ਉਹ ਪਕਾਉਣਾ ਹੈਗਾ। ਅਤੇ ਹੁਣ ਇਹ ਮੈਂ ਡਾਈਟ ਦੇ ਲਈ ਖਿਚੜੀ ਬਣਾ ਰਹੀ ਸੀ। ਚਾਵਲ ਆ ਜਿਹੜੇ ਅਤੇ ਜਿਹੜੀ ਆਪਣੀ ਮੂੰਗੀ ਹੁੰਦੀ ਆ, ਹਾਫ ਜਿਹੜੀ ਦਲੀ ਹੋਈ ਮੂੰਗੀ ਹੁੰਦੀ ਹੈ, ਅਤੇ ਉਹਨੂੰ ਆਪਾਂ ਭਿਉਣਾ, ਧੋਣਾ, ਭਿਉਂ ਕੇ ਰੱਖਣਾ, ਧੋ ਕੇ ਰੱਖਣਾ। ਜਿੰਨਾ ਤੁਸੀਂ ਧੋਂਦੇ ਜਾਓਗੇ ਉਨਾ ਹੀ ਇਹ ਹਲਕਾ ਹੁੰਦਾ ਜਾਂਦਾ। ਤਾਂ ਜ਼ਰੂਰ ਆ ਜਿਹੜਾ ਚੰਗੀ ਤਰ੍ਹਾਂ ਧੋਣਾ, ਪਹਿਲਾਂ ਭਿਉਂ ਕੇ ਰੱਖਣਾ ਅਤੇ ਫਿਰ ਆ ਤੁਸੀਂ ਚਾਵਲ ਖਿਚੜੀ ਹੈ ਜਿਹੜਾ ਉਹ ਬਣਾਉਣਾ। ਅਤੇ ਹੁਣ ਜਿੰਨਾ ਆਪਾਂ ਨੂੰ ਪਤਾ ਹੁੰਦਾ ਵੀ ਇੰਨੇ ਕੁ ਪਾਣੀ 'ਚ ਇਹ ਜਿਹੜਾ ਇਹਨੇ ਬਣ ਜਾਣਾ, ਓਨਾ ਬਰਾਬਰ ਮਾਤਰਾ ਦੇ ਵਿੱਚ ਪਾਣੀ ਪਾ ਕੇ ਜਿਹੜਾ ਇਹਨੂੰ ਢੱਕ ਦੇਣਾ। ਇਹ ਤੁਹਾਨੂੰ ਮੈਂ ਬਣੀ ਹੋਈ ਦਿਖਾਉਂਗੀ ਅਤੇ ਇਹਦਾ ਜਿਹੜਾ ਟੇਸਟ, ਟੈਕਸਚਰ ਆ ਜਿਹੜਾ ਕੋਈ ਫਰਕ ਨਹੀਂ ਪਏਗਾ, ਕਿਉਂਕਿ ਆਪਾਂ ਰਿਫਾਇੰਡ ਪਾ ਲੈਂਦੇ ਹਾਂ। ਰਿਫਾਇੰਡ ਸਿਰਫ ਸਿਹਤ ਲਈ ਹਾਨੀਕਾਰਕ ਆ, ਅਟੈਕ ਦਾ ਜਿਹੜਾ ਕਾਰਨ ਹੈਗਾ ਉਹ ਰਿਫਾਇੰਡ ਆ। ਜਿਹੜਾ ਆਪਾਂ ਇੰਨਾ ਜ਼ਿਆਦਾ ਮਤਲਬ ਕੜਛੀਆਂ ਦੀਆਂ ਕੜਛੀਆਂ ਭਰ ਭਰ ਬੁੜੀਆਂ ਉਹੀ ਬਿਨਾਂ ਗੱਲ ਤੋਂ ਹੀ ਪਾਈ ਜਾਂਦੀਆਂ, ਹੈ ਨਾ। ਸਰ੍ਹੋਂ ਦਾ ਤੇਲ ਆ, ਫਿਰ ਵੀ ਚਲੋ ਕੁਛ ਹੱਦ ਤੱਕ ਠੀਕ ਆ ਵੀ ਆਪਣਾ ਘਰ ਦੀ ਸਰ੍ਹੋਂ ਹੁੰਦੀ ਆ, ਆਪਾਂ ਤੇਲ ਆ ਜਿਹੜਾ ਕਢਵਾ ਸਕਦੇ ਹਾਂ, ਪਰ ਰਿਫਾਇੰਡ ਆ ਜਿਹੜਾ ਉਹਦਾ ਇੱਕ ਵੀ ਪਰਸੈਂਟ ਫਾਇਦਾ ਨਹੀਂ। ਰਿਫਾਇੰਡ ਆ ਜਿਹੜਾ ਉਹ ਕਦੇ ਵੀ ਨਾ ਪਾਓ। ਇਹ ਮੈਂ ਸਪੈਸ਼ਲ ਆ ਜਿਹੜਾ ਇਹ ਡਾਈਟ ਲਈ ਬਣਾ ਰਹੀ ਹਾਂ, ਜਿਨ੍ਹਾਂ ਨੂੰ ਵੀ ਮਤਲਬ ਡਾਈਟ ਦੇ ਵਿੱਚ ਆਪਾਂ ਖਾ ਸਕਦੇ ਹਾਂ ਇਹਨੂੰ।
ਕਿਉਂਕਿ ਜਿਹੜਾ ਰੋਟੀ ਨਹੀਂ ਖਾ ਰਿਹਾ ਹੈ ਨਾ, ਉਹ ਖਿਚੜੀ, ਚਾਵਲ ਜਾਂ ਆਪਾਂ ਕੁਛ ਵੀ ਖਾ ਰਹੇ ਹਾਂ, ਤਾਂ ਉਹਦੇ ਲਈ ਜ਼ਰੂਰੀ ਹੈ ਵੀ ਆਪਾਂ ਸਭ ਤੋਂ ਪਹਿਲਾਂ ਜਿਹੜਾ ਰਿਫਾਇੰਡ ਦਾ ਤਿਆਗ ਕਰਨਾ। ਕਦੇ ਵੀ ਜਿਹੜਾ ਰਿਫਾਇੰਡ ਆਇਲ ਆ ਜਾਂ ਡਾਲਡਾ ਘਿਓ ਆ ਜਿਹੜਾ, ਉਹ ਆਪਾਂ ਨਹੀਂ ਖਾਣਾ। ਅਤੇ ਇੱਦਾਂ ਤੁਸੀਂ ਕੋਈ ਸਬਜ਼ੀ ਵੀ ਬਣਾ ਸਕਦੇ, ਜਿਵੇਂ ਹੁਣ ਮੈਂ ਤੜਕਾ ਬਣਾਇਆ ਨਮਕ ਮਿਰਚ ਤੋਂ ਬਾਅਦ ਤੁਸੀਂ ਕੋਈ ਵੀ ਸਬਜ਼ੀ ਪਾ ਲਓ, ਜਿਵੇਂ ਕੱਦੂ ਦੀ ਸਬਜ਼ੀ ਹੈ, ਬਹੁਤ ਹੈਲਦੀ ਹੈ, ਤੁਸੀਂ ਕੱਦੂ ਬਣਾ ਸਕਦੇ ਆ। ਅਤੇ ਦੇਖੋ ਬਣਿਆ ਟੈਕਸਚਰ ਦੇਖੋ ਇਹਦਾ, ਕੋਈ ਇਹਦੇ ਵਿੱਚ ਫਰਕ ਨਹੀਂ ਹੈਗਾ। ਰਿਫਾਇੰਡ ਨਾਲ ਕੋਈ ਫਰਕ ਹੀ ਨਹੀਂ ਪੈਂਦਾ ਹੁੰਦਾ ਟੇਸਟ ਦਾ। ਅਤੇ ਬਹੁਤ ਵਧੀਆ ਇਹ ਜਿਹੜੀ ਆਪਣੀ ਪੱਕ ਕੇ ਤਿਆਰ ਹੋਈ ਹੈ, ਬਹੁਤ ਵਧੀਆ ਇਹਦਾ ਟੇਸਟ ਹੋਊਗਾ, ਬਿਲਕੁਲ ਓਰੀਜਨਲ ਦਾ ਟੇਸਟ। ਅਤੇ ਇਹ ਤੁਹਾਨੂੰ ਖਾ ਕੇ ਦੱਸਣਗੇ। ਇਹਨਾਂ ਨੂੰ ਵੀ ਮੈਂ ਪੁੱਛਿਆ ਸੀਗਾ ਵੀ ਮੈਂ ਤਾਂ ਚਲੋ ਰੋਜ਼ ਹੀ ਖਾਂਦੀ ਹਾਂ, ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਤੁਹਾਨੂੰ ਕੋਈ ਇਹ ਫਰਕ ਲੱਗਦਾ ਵੀ ਜਿਹੜੀ ਆਪਾਂ ਤੇਲ ਵਾਲੀ ਬਣਾਉਣੇ ਹੁੰਦੇ ਹਾਂ, ਘਿਓ ਵਾਲੀ ਤੇ ਇਹ 'ਚ? ਇਹ ਕਹਿੰਦੇ ਵੀ ਕੋਈ ਫਰਕ ਨਹੀਂ, ਸੇਮ ਹੀ ਟੇਸਟ ਹੈਗਾ, ਵੀ ਰਿਫਾਇੰਡ ਦਾ ਤਾਂ ਕੋਈ ਹੁੰਦਾ ਹੀ ਨਹੀਂ ਹੈਗਾ। ਤਾਂ ਇੱਦਾਂ ਤੁਸੀਂ ਬਿਨਾਂ ਘਿਓ ਤੇਲ ਤੋਂ ਜਿਹੜੀ ਉਹ ਕੋਈ ਵੀ ਡਾਈਟ ਲਈ ਚੀਜ਼ ਜਾਂ ਕੋਈ ਸਬਜ਼ੀ ਹੈ ਜਿਹੜੀ ਬਣਾ ਸਕਦੇ ਹਾਂ, ਬਹੁਤ ਟੇਸਟੀ ਬਣੇਗੀ। ਮੈਂ Veerpal Kaur Sekhon Jaito, ਵੀਡੀਓ ਨੂੰ ਸ਼ੇਅਰ ਕਰ ਦਿਓ। Thank you.